ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਹੁਣ ਦਿਖਾਉਂਦੇ ਹਾਂ ਤੁਹਾਨੂੰ, ਆਪੇ ਦੱਸਣਗੇ ਦੀਦੀ ਹਨਾ। ਲੋ ਜੀ, ਇਹ ਚੀਜ਼ ਦੀ ਸੇਵਾ ਮੈਨੂੰ ਜਿਹੜੀਆਂ ਮੇਰੇ ਨਾਲ ਭੈਣਾਂ ਜੁੜੀਆਂ ਹੋਈਆਂ ਨੇ ਨਾ, ਉਹਨਾਂ ਨੇ ਕੀਤੀ ਸੀ ਤੇ ਉਹਨਾਂ ਦੇ ਥਰੂ ਉਹਨਾਂ ਨੇ ਦੇਖੋ ਕੋਈ ਨਾ ਕੋਈ ਜਰੀਆ ਬਣਦਾ ਹੈ। ਤੇ ਫਿਰ ਇਹ ਸਾਰਾ ਸਮਾਨ ਮੈਂ ਖਰੀਦਿਆ, ਸਮਾਨ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਕਿਹੜਾ ਕਿਹੜਾ ਸਮਾਨ ਹੈ।
ਇਹ ਸੇਵਾ ਕਿਹਦੇ ਵਾਸਤੇ ਖਰੀਦੀ ਆ ਦੀਦੀ ਨੇ ਕਿ ਇਹ ਜਿਹੜੇ ਆਪਾਂ ਹੜ੍ਹਾਂ ਪੀੜਤਾਂ ਦੇ ਗਏ ਸੀ ਨਾ ਘਰਾਂ ਦੇ ਵਿੱਚ, ਉੱਥੇ ਇੱਕ ਆਂਟੀ ਆ ਜਿਨ੍ਹਾਂ ਦੀ ਬੇਟੀ ਦਾ ਵਿਆਹ ਆ, ਹਲੇ ਹੋਣਾ ਆ, ਤੇ ਉਹਨਾਂ ਵਾਸਤੇ ਦੀਦੀ ਨੂੰ ਸੇਵਾ ਪਾਈ ਸੀ ਜਿੱਦਾਂ ਭੈਣ ਭਰਾਵਾਂ ਨੇ, ਤੇ ਅਸੀਂ ਇਹਨਾਂ ਨੂੰ ਮਨਾ ਕਰਤਾ ਕਿ ਤੁਸੀਂ ਜਿਹੜੀ ਸੇਵਾ ਲਈ ਆ ਵੀ ਇੱਥੇ ਬਹੁਤ ਸੇਵਾ ਹੋ ਚੁੱਕੀ ਆ ਤੇ ਤੁਸੀਂ ਨਾ ਕੋਈ ਹੁਣ ਖੇਚਲ ਕਰਿਓ, ਕੋਈ ਨਹੀਂ, ਤੁਸੀਂ ਇੱਥੇ ਕਿਸੇ ਹੋਰ ਭੈਣ ਭਰਾ ਦੀ ਸੇਵਾ ਕਰ ਦਿਓ ਹਨਾ।
ਹਾਂਜੀ। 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 ਹਾਂਜੀ।
ਇਹ ਕਹਿੰਦੇ ਕਿ ਮੈਂ ਸਮਾਨ ਖਰੀਦ ਲਿਆ ਆ ਤੇ ਹੁਣ ਕਿੱਦਾਂ ਕਰਾਂ?
ਹਾਂਜੀ।
ਫਿਰ ਅਸੀਂ ਕਿਹਾ ਕਿ ਇੱਦਾਂ ਉਹ ਬੇਟੀ ਦਾ ਵਿਆਹ ਆ ਤੇ ਉਹਦੇ ਉੱਤੇ ਵੀ ਆਪਾਂ ਕੁਛ ਨਾ ਕੁਛ ਸਾਰੇ ਭੈਣ ਭਰਾਵਾਂ ਨੇ ਥੋੜਾ ਬਹੁਤ ਜੋ ਸਾਡੇ ਕੋਲ ਸਰਦਾ ਬਣਦਾ ਆਪਾਂ ਕਰਾਂਗੇ।
ਹਾਂਜੀ। ਹਮ,
ਤੇ ਫਿਰ ਦੀਦੀ ਆਂਦੇ ਮੈਂ ਜਿਹੜਾ ਸਮਾਨ ਖਰੀਦਿਆ ਆਪਾਂ ਉਹ ਦੀਦੀ ਨੂੰ ਚਲੋ ਕੰਮ ਆਏਗਾ ਉਹਨਾਂ ਦੇ ਵਿਆਹ ਦੇ ਵਿੱਚ, ਜਿੱਦਾਂ ਆਪਾਂ ਦਾਜ ਵੀ ਦਿੰਦੇ ਆ, ਥੋੜੇ ਗਰੀਬ ਫੈਮਿਲੀ ਆ ਤੁਹਾਨੂੰ ਪਤਾ, ਤੇ ਉਹਨਾਂ ਵਾਸਤੇ ਦੀਦੀ ਨੇ ਸਮਾਨ ਖਰੀਦਿਆ ਸੀਗਾ ਤੇ ਆਪਾਂ ਖੋਲਿਆ ਨਹੀਂ ਇਹ ਪਾਰਸਲ।
ਹਾਂਜੀ।
ਇਹਨਾਂ ਨੇ ਸਾਨੂੰ ਬੜੇ ਚਿਰ ਦੇ ਭੇਜੇ ਆ ਪਰ ਅਸੀਂ ਖੋਲੇ ਨਹੀਂ, ਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਆਉਣਾ ਆ ਤੇ ਫਿਰ ਆਪਾਂ ਇਕੱਠੇ ਜਾਵਾਂਗੇ, ਪਰ ਜਾ ਤੇ ਹੋਣਾ ਨਹੀਂ ਕਿਉਂਕਿ ਟਾਈਮ ਉਹਨਾਂ ਕਾ ਕੋਲ ਆਪਣੇ ਵੀ, ਦੀਦੀ ਦੇ ਵੀ ਕੋਲ, ਤੇ ਦੀਦੀ ਆਂਦੇ ਕੋਈ ਨਹੀਂ ਤੁਸੀਂ ਉੱਥੇ ਪਹੁੰਚਾ ਦਿਓ ਸਮਾਨ। ਤੇ ਹੁਣ ਆਪਾਂ ਅੱਜ ਖੋਲਣ ਲੱਗੇ ਆ, ਦੀਦੀ ਦੇ ਸਾਹਮਣੇ ਵੇਖਦੇ ਆ ਇਹਦੇ ਵਿੱਚ ਦੀਦੀ ਨੇ ਕੀ ਲਿਆਂਦਾ ਆ ਤੇ ਕੀ ਖਰੀਦਿਆ ਉਹਨਾਂ ਵਾਸਤੇ।
ਹਾਂਜੀ।
ਤੇ ਚਲੋ ਤੁਹਾਨੂੰ ਫਿਰ ਦਿਖਾਉਂਦੇ ਹਾਂ।
ਕੋਈ ਸਮਾਨ ਹੋਰ ਵੀ ਸੀ, ਫਿਰ ਮੈਂ ਦੋ ਵਿਆਹਾਂ 'ਚ ਡਿਵਾਈਡ ਕਰਤਾ ਸਮਾਨ। ਇੱਕ ਬੇਟੀ ਹੋਰ ਆ, ਮੈਂ ਕਿਹਾ ਚੱਲ ਥੋੜਾ ਉਹਨੂੰ ਵੀ ਦੇ ਦੇਣਾ। ਮੈਨੂੰ ਉਹਦੇ ਵਿਆਹ ਦਾ ਵੀ ਨਹੀਂ ਪਤਾ ਸੀ ਵਿਚਾਰੀ ਦੇ, ਉਹ ਐਨ ਮੈਨੂੰ A to Z time ਤੇ ਪਤਾ ਚੱਲਿਆ। ਕੁਝ ਸਮਾਨ ਆਪਾਂ ਉੱਥੇ ਦੇ ਕੇ ਆਵਾਂਗੇ ਜੀ, ਕੁਝ ਸਮਾਨ ਮੈਂ ਇੱਥੇ ਭੇਜਤਾ।
ਹਾਂਜੀ।
ਦੇਖੋ ਜੋ ਜਿਹਦੀ ਕਿਸਮਤ 'ਚ ਹੁੰਦਾ ਉਹਨੂੰ ਹਰ ਹੀਲੇ ਮਿਲਦਾ ਹੀ ਮਿਲਦਾ ਜੀ। ਇਸ ਕਰਕੇ ਚਲੋ।
ਪਤਾ ਕੀ ਆ, ਹੜ੍ਹ ਜਦੋਂ ਹੜ੍ਹ ਪੀੜਤ ਜਦੋਂ ਸੀਗਾ ਨਾ ਕੰਮ, ਉਦੋਂ ਬੜੇ ਸਾਰੇ ਭੈਣ ਭਰਾ ਦੁਖੀ ਸੀ ਇੱਕ ਦੂਜੇ ਵੱਲ ਵੇਖ ਕੇ ਵੀ ਇੰਨਾ ਨੁਕਸਾਨ ਹੋ ਗਿਆ ਭੈਣ ਭਰਾਵਾਂ ਦਾ।
ਹਾਂਜੀ।
ਨੁਕਸਾਨ ਤੇ ਚਲੋ ਜਿਹੜਾ ਹੋਇਆ ਵਾ, ਪਰ ਨਾ ਉਹ ਤੋਂ ਉਹ ਤੋਂ ਉਲਟ ਬੜਾ ਕੰਮ ਹੋਇਆ ਆ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ ਤੇ ਇੰਨੀ ਸੇਵਾ ਪਹੁੰਚਾਈ ਨਹੀਂ ਗਈ, ਤੇ ਬਾਕੀ ਜਿਹੜੇ ਹੋਰ ਵਿੱਚ ਇਦਾਂ ਦੇ ਸੀਗੇ ਭੈਣ ਭਰਾ ਉਹਨਾਂ ਨੇ ਬੜਾ ਫਾਇਦਾ ਚੁੱਕਿਆ ਇਸ ਚੀਜ਼ ਦਾ, ਤਾਂ ਕਰਕੇ ਆਪਾਂ ਵੀ ਨਹੀਂ ਬਾਅਦ ਚੋਂ ਗਏ ਫਿਰ।
ਹਾਂਜੀ।
ਤੇ ਹੁਣ ਇੱਕ ਵਾਰੀ ਆਪਾਂ ਉਹਨਾਂ ਦੇ ਘਰੇ ਆ ਸਮਾਨ ਜ਼ਰੂਰ ਪਹੁੰਚਾਵਾਂਗੇ, ਜਾਵਾਂਗੇ ਆਂਟੀ ਦੇ।
ਤੁਸੀਂ ਏਦਾਂ ਕਰੋ ਨਾ, ਇਹ ਸਮਾਨ ਹੁਣ ਨਾ ਖੋਲੋ, ਇਹ ਉਹਦੇ ਘਰ ਜਾ ਕੇ ਖੋਲਿਓ, ਘਰ ਹੀ ਨਹੀਂ ਜਾ
ਮੈਂ ਕਹਿੰਦਾ ਵੀ ਹਾਂ, ਉੱਥੇ ਉਹਨਾਂ ਦੇ ਘਰੇ ਖੋਲੀਏ।
ਦੀਦੀ ਕਹਿੰਦੇ ਮੈਂ ਥੋੜਾ ਮਤਲਬ ਵੇਖਣਾ ਸੀ ਖੋਲ ਕੇ। ਹਾਂਜੀ,
ਨਹੀਂ।
ਐ ਨਹੀਂ
ਅੱਛਾ।
ਕੀ ਕਿਹਦਾ
ਮਿੱਠਾ ਨਾ ਲੱਗ ਜਾਣਾ, ਥੱਲੇ ਰੱਖ ਲਾ, ਥੱਲੇ ਝਾੜ ਝਾੜ ਲਈਏ, ਝਾੜੂ ਲਾ ਲਈਏ।
ਖੋਲਣ ਲੱਗਿਆ ਪਾਰਸਲ।
Thank you.
Happy birthday ਦੀਦੀ, ਹੈਪੀ ਬਰਥਡੇ ਜੀ। ਦੇਖ ਲਓ, ਸਹੀ ਗੱਲ ਹੈ।
ਅੱਜ ਭੂਈ ਜੀ ਦਾ ਬਰਥਡੇ, ਉਹ ਇਹਨੇ ਚ ਗਾਈ ਜਾਂਦੀ। ਸਾਬੂ ਸਾਬੂ ਅੱਜ ਮੰਮਾ ਦਾ ਬਰਥਡੇ, ਭੂਈ ਜੀ ਦਾ ਬਰਥਡੇ।
ਉਹਨੂੰ ਦੇ ਦੋ ਸ਼ੱਕ ਕਿਆ ਕਰ ਦੋ ਉਹਨੂੰ।
ਹਾਂ।
ਅੱਜ ਭੂਈ ਜੀ ਦਾ ਬਰਥਡੇ।
ਅੱਜ ਭੂਈ ਦਾ ਬਰਥਡੇ ਹੈ। ਲੈ ਗੁਰਮੇਹਰ ਨੇ ਤਾਂ ਖ- ਟੱਪ ਟੱਪ ਕੇ ਆਪਣੀ ਚੁੰਡੀ ਉਹ ਖੋਲ ਲਈ, ਆਪਣੀ ਚੁੰਡੀ ਖੋਲ ਲਈ।
ਅੱਜ ਭੂਈ ਜੀ ਦਾ ਬਰਥਡੇ ਹੈ, ਉਹਨੂੰ ਨਹੀਂ ਪਤਾ ਸਾਹਿਬ ਨੂੰ।
ਹਾਂ, ਦੇਖ ਲੈ, ਉਹਨੂੰ ਪਤਾ ਨਹੀਂ ਵਿਚਾਰੇ ਨੂੰ।
ਵੇਖਿਓ ਵਿੱਕੀ, ਵੇਖਿਓ ਕਿੰਨੀ, ਵੇਖਿਓ। ਚੱਲ ਫੇਰ।
ਗੁਰਮੇਹਰ,
ਅੱਜ ਕੀ ਆਏ?
ਅੱਜ ਕੀ ਆ ਪੁੱਤ? ਬਰਥਡੇ ਆ?
ਤੇ ਕਿੱਦਾਂ ਵਿਸ਼ ਕੀਤਾ ਭੂਈ ਨੂੰ?
ਕਿੱਦਾਂ ਵਿਸ਼ ਕਰਨਾ ਫਿਰ?
ਕਿੱਦਾਂ? ਆਏ ਹਾਏ, ਆਈਦਾ ਆਈਦਾ।
ਕਿੱਦਾਂ ਆਏ ਦਾ ਵੇਖਿਓ, ਅੱਗੇ ਪਤਾ ਕੀ ਕਹਿੰਦੀ? ਅੱਜ ਭੂਈ ਜੀ ਦਾ ਬਰਥਡੇ ਹੈ, ਅੱਜ ਭੂਈ ਜੀ ਦਾ ਗਾਣਾ ਗਾ ਕੇ ਨਹੀਂ ਸੀ ਕਹਿਣਾ ਨਾ।
ਸੋਹਣੀ ਲੱਗਦੀ ਹੈ, ਬੜੀ ਪਿਆਰੀ ਬੱਚੀ ਹੈ ਮਾਣੋ ਰਾਣੀ।
ਹਾਂ, ਤੇ ਭੂਈ ਜੀ ਨੇ ਇੱਧਰ ਇੱਧਰ ਪਾ ਕੇ ਵਿਸ਼ ਕਰੋ, Happy birthday.
ਆਏ ਨਹੀਂ ਮੈਂ ਮਰ ਜਾਏ।
ਮੈਨੂੰ ਕਹਿੰਦੀ ਅੱਜ ਮੈਂ ਵੀ ਕੇਕ ਕੱਟੂਗੀ, ਅੱਜ ਭੂਈ ਜੀ ਦਾ ਬਰਥਡੇ ਹੈ।
ਓਹੋ,
ਗੁਰਮੇਹਰ, ਏਦਾਂ ਹੀ ਬਸ ਕੱਲਾ ਬਰਥਡੇ ਬਰਥਡੇ ਕੁਝ।
ਗੁਰਮੇਹਰ, ਕਿੰਨੇ ਦੱਸਿਆ ਸੀ ਕਿ ਅੱਜ ਭੂਈ ਜੀ ਦਾ ਬਰਥਡੇ ਆ? ਕਿੰਨੇ ਦੱਸਿਆ ਸੀ ਅੱਜ ਗੁਰਮੇਹਰ ਨੂੰ? ਨਹੀਂ, ਹੈਪੀ ਵੀਰ ਜੀ ਨੇ। ਹੈਪੀ ਨੇ ਨਾ ਮੈਨੂੰ ਵਧਾਈ ਦਿੱਤੀ, ਕਹਿੰਦਾ ਦੀਦੀ ਤੁਹਾਨੂੰ ਵਧਾਈਆਂ ਹੋਣ। ਮੈਂ ਕਿਹਾ ਕਾਹਦੀਆਂ ਵਧਾਈਆਂ ਦੇਈ ਜਾਂਦੇ? ਕਹਿੰਦਾ ਦੀਦੀ ਅੱਜ ਤਾਂ ਤੁਹਾਡਾ ਬਰਥਡੇ। ਮੈਂ ਕਿਹਾ ਹੈ, ਮੇਰਾ ਅੱਜ ਬਰਥਡੇ ਆ? ਕਹਿੰਦਾ ਉਹ ਤੁਹਾਡਾ ਬਰਥਡੇ। ਮੈਂ
ਵੀ ਇਹਨੂੰ ਤਾਂ ਇੰਨਾ ਚਾਅ ਚੜਿਆ ਪਿਆ ਆਪਣੀ ਭੂਈ ਦੇ ਬਰਥਡੇ ਦਾ।
ਆਂਦੀ ਆ ਕਿਸ ਕਰਦੇ
ਹਾਲੇ ਤੈਨੂੰ ਸਵੇਰੇ ਨਹੀਂ ਪਤਾ ਚੱਲਿਆ, ਜੇ ਕਿ ਤੈਨੂੰ ਸਵੇਰੇ ਤਾਂ ਜਲਦੀ ਵੀ ਉੱਠ ਜਾਂਦੀ ਹਨਾ। ਹਾਏ ਬਈ ਸਹੀ ਗੱਲ ਹੈ, ਭੂਆ ਭਤੀਜੀ ਦਾ ਪਿਆਰ ਹਮੇਸ਼ਾ ਹੀ ਏਦਾਂ।
ਕਿਤੇ ਬਾਬਾ ਵੱਡੀਆਂ ਵੱਡੀਆਂ ਉਮਰਾਂ ਕਰੇ ਨੀ ਸੋਹਣੇ ਲਾਲ ਮੇਰੀ ਧੀ ਨੂੰ ਹੈਪੀ ਬਰਥਡੇ।
ਸਹੀ ਗੱਲ ਹੈ ਬਈ, ਇਹ ਪਿਆਰ ਹੁੰਦਾ, ਇਹ ਸੱਚਾ ਪਿਆਰ ਹੈ, ਇਹਨੂੰ ਕਹਿੰਦੇ ਸੱਚਾ ਪਿਆਰ ਭੂਆ ਭਤੀਜੀ ਦੇ।
ਬਹੁਤ ਕਰਦੀ ਆ ਆਪਣੀ ਭੂਆ।
ਹਾਂ, ਬਹੁਤ ਕਰਦੀ ਆ। ਹਾਂ, ਅਸੀਂ ਵਲੌਗ 'ਚ ਦੇਖਦੇ ਆ, ਭਾਬੀ ਬਹੁਤ ਕਰਦੀ ਆ ਆਪਣੀ ਭੂਆ ਦਾ। ਹਾਂ, ਚਲੋ ਖੋਲੋ।
ਆ ਤੀਜਾ ਗਿਫਟ ਲੈ ਕੇ ਆਇਓ ਉਹ ਮੰਜੇ ਵਾਲਾ। ਚਲ ਆ ਜਾ ਤੁਸੀਂ ਅੱਗੇ ਨੂੰ, ਮੈਂ ਆ ਜਾਣਾ।
ਹਾਂਜੀ ਹਾਂ, ਆ ਲਓ। ਆਉਣੀ ਹੈ।
ਹਾਂਜੀ, ਆ
ਦੀਦੀ ਜੀ ਨੇ ਤਿੰਨ ਪਾਰਸਲ ਸਾਨੂੰ ਘੱਲੇ ਸੀ ਤੇ ਹੁਣ ਦੇਖਦੇ ਆ ਖੋਲ ਕੇ।
ਵਿਆਹ ਤਾਂ ਆਂਦਾ, ਤਿੰਨ ਹੋਰ ਆ ਜਾਂਦੇ ਫਿਰ।
ਹਾਂਜੀ ਹਾਂਜੀ, ਇਹ ਦੀਦੀ ਜੀ ਹੁਣਾਂ ਵੱਲੋਂ ਮਤਲਬ ਕਿ ਸੇਵਾ ਹੈ ਨਾ ਦੀਦੀ ਜੀ, ਭੈਣ ਭਰਾਵਾਂ ਨੇ ਦੀਦੀ ਜੀ ਹੁਣਾਂ ਨੂੰ ਸੇਵਾ ਭੇਜੀ ਸੀ ਤੇ ਦੀਦੀ ਆਂਦੇ ਕਿ ਇਹ ਜਿਹੜੀ ਸੇਵਾ ਹੁਣ ਗਾੜੀ ਤੁਸੀਂ ਪਹੁੰਚਾਉਣੀ ਆ, ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਜਿਹੜਾ ਤੁਸੀਂ ਸਾਨੂੰ ਕੰਮ ਕਿਹਾ ਆ ਤੇ ਅਸੀਂ ਜ਼ਰੂਰ ਤੁਹਾਡਾ ਇਹ ਕੰਮ ਕਰਾਂਗੇ।
ਹਾਂ ਹਾਂਜੀ।
ਇਹ ਤੇ ਕੈਂਚੀ ਵੀ ਲਿਆਂਦੀ ਸੀ। ਹਾਏ, ਕਿਤੇ ਕੱਟੀਆਂ ਨਾ ਜਾਣ।
ਕੈਂਚੀ ਹੈ ਉੱਪਰ, ਕੈਂਚੀ ਪਈ ਆ, ਮਾਰ ਤਾਂ ਨੀ ਦੇਗੀ।
ਨਹੀਂ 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 ਨਹੀਂ, ਰਹਿਣ ਤੋਂ, ਇੱਦਾਂ ਹੀ ਖੁੱਲ ਜਾਣੇ ਕਰ ਦੇ ਨਾਲ ਹੀ।
ਚਲੋ ਖੁੱਲ ਗਈਆਂ ਕਿ ਇਹ ਕਾਟਨ ਆ?
ਲਓ ਜੀ, ਇਹ ਸੀ ਕੋਟਨ ਦੀਆਂ ਬੈੱਡ ਸ਼ੀਟਾਂ।
ਇੱਕ ਵੀ ਹਾਂ ਕਾਟਨ ਹੈ, ਉਹਦੇ ਚ ਵਿੰਟਰ ਦੀਆਂ ਦੂਜੇ ਚ।
ਅੱਛਾ ਅੱਛਾ ਅੱਛਾ, ਠੀਕ ਠੀਕ ਆ,
ਹਾਂ, ਦੂਜੇ ਉੱਪਰ ਨੀਚੇ ਰਜਾਈਆਂ ਵੀ ਚੱਲ ਭਾਂਡਿਆਂ ਤੇ ਨਾ ਹੋਵੇ।
ਠੀਕ ਆ ਜੀ।
ਬਾਬਾ ਜੀ ਆ ਗਏ।
ਇਹ ਹੋ ਗਈ ਬੈਡਸ਼ੀਟ।
ਇਹ ਵੀ ਪਿੱਲੋ ਕਵਰ।
ਸਰਾਣੇ ਹੱਥ।
ਹਾਂਜੀ, ਇਹ ਸਰਾਣੇ ਹੋ ਗਏ।
ਇਹ ਕਾਟਨ ਦੀਆਂ ਬੈ-
ਨਹੀਂ ਬਾਬਾ ਹੋਣਾ ਨਾ।
ਬਾਬਾ ਜੀ ਨੇ ਆਉਣਾ ਤੁਹਾਡੇ ਇੱਥੇ।
ਇਹ ਵੀ ਸਰਾਣੇ, ਬੈਡਸ਼ੀਟ।
ਇਹ ਡਿਨਰ ਸੈੱਟ।
ਇਹ ਉਹ ਆ ਮਾਰੋ ਕੱਟ ਭਾਬੀ।
ਏਦਾਂ ਫਿਰ ਬਾਅਦ ਚ ਪੈਕ ਕਰ ਦਾਂਗੇ ਨਾ।
ਹਾਂ, ਤਾਂ ਏਦਾਂ ਹੀ ਹੋ ਜਾਏਗਾ ਇਹਦੀ ਤਾਂ ਫਿਰ।
ਤੇ ਜਦ ਸਾਡਾ ਜਿੱਦਣ ਟਾਈਮ ਲੱਗਾ ਤੇ ਅਸੀਂ ਦੀਦੀ ਇਹ ਜਿਹੜੀ ਸੇਵਾ ਵਾ ਅਸੀਂ ਉਹਨਾਂ ਦੇ ਘਰ ਪਹੁੰਚਾ ਦਾਂਗੇ, ਠੀਕ ਹੈ
ਕੁੜੀ ਦੇ ਨਾ ਕਰ ਦਵਾਈ।
ਭਾਬੀ ਜੀ? ਯਾਰ ਆਪਣਾ ਅਹ ਕਿੱਥੋਂ ਦੀਦੀ ਕੱਟੀ ਜਾਂਦੀ ਵੀਡੀਓ? ਆ ਵੀਡੀਓ ਕਿੱਥੋਂ ਕੱਟੀ ਜਾਂਦੀ, ਮੈਨੂੰ ਤਾਂ ਪਤਾ ਨਹੀਂ।
ਅੱਛਾ, ਚੱਲੇ ਰਹੀ ਹੈ ਦੀਦੀ।
ਨਹੀਂ ਨਹੀਂ, ਕੱਟੋ ਇਹਨੂੰ।
ਅੱਛਾ, ਹਾਂ, ਇਹ
ਇਹ ਤੁਸੀਂ ਦੱਸ ਦਿਓ ਦੀਦੀ ਆਪ ਹੀ, ਇਹ ਕਿਹੜੇ ਬ੍ਰਾਂਡ ਦੇ ਆ, ਬੜੇ ਵਧੀਆ।
ਹਾਂਜੀ, ਇਹ ਵਿਨੋਦ ਦੇ ਹੈ।
ਵਿਨੋਦ ਦੇ ਸਟੀਲ।
ਵਿਨੋਦ ਸਟੀਲ, ਹਾਂਜੀ। ਇਹ ਡੰਡੀ ਗਰਮ ਨਹੀਂ ਹੋਏਗੀ ਇਹਦੇ ਚ, ਜਿੰਨੀ ਮਰਜ਼ੀ ਆਪਾਂ ਦੇਰ ਇਹਨੂੰ ਕਰਦੇ ਰਹੀਏ ਗਰਮ। ਡੰਡੀ ਏਦਾਂ ਹੀ ਬਿਨਾਂ ਪੌਣੇ ਤੋਂ ਨਾ ਤਾਰਿਆ ਜਾਂਦਾ।
ਠੀਕ ਆ, ਠੀਕ ਆ। ਇਹ ਅੱਛਾ, ਕੜਾਈ ਆ, ਪੈਨ ਆ ਤੇ ਆਹ ਵਾਲਾ ਤੇ ਆ।
ਇਹ ਕੰਬੋ ਸੈੱਟ ਹੀ ਲਿਆ ਸੀ ਮੈਂ। ਹਾਂਜੀ, ਇਹ ਹਾਂਜੀ, ਇਹ ਚਾਹ ਵਾਲਾ ਪੈਨ।
ਇਹ ਦੀਦੀ ਵੈਸੇ ਵੇਖਣ ਤੋਂ ਵੀ ਪਤਾ ਲੱਗਣ ਡਿਆ ਕਿ ਭਾਂਡੇ ਬਹੁਤ ਵਧੀਆ ਵਾ, ਹਲਕੇ ਭਾਂਡੇ ਨਹੀਂ ਆ।
ਹਾਂਜੀ, ਜ਼ਰੂਰ।
ਦੀਦੀ, ਇਦਾਂ ਦੇ ਭਾਂਡੇ ਅਸੀਂ ਵੀ ਮੰਗਵਾਵਾਂਗੇ ਤੁਹਾਡੇ।
ਦੀਦੀ ਜੀ, ਇਹਨਾਂ ਦਾ ਪ੍ਰਾਈਸ ਕੀ ਹੈ ਇਹ ਸਾਰੇ ਕੰਬੋ ਸੈੱਟ ਦਾ?
ਇਹ ਕੰਬੋ ਸੈੱਟ ਹੈਗਾ ਦੀਦੀ, ਇਹਦੇ ਤੇ ਨਾ ਲਿਖਿਆ ਹੋਇਆ ਉਹਨਾਂ ਨੇ ਥੋੜਾ ਜਿਹਾ
ਆਹ ਲਿਖਿਆ
ਥੋੜਾ ਜਿਹਾ।
ਤੇ ਮੈਂ ਨਹੀਂ, ਇਹ ਤਾਂ ਉਹ ਹੈ।
ਆ।
ਪ੍ਰਾਈਸ।
ਆ ਵੀ ਡਿਨਰ ਸੈੱਟ ਹੀ ਆ।
ਅੱਛਾ, ਇਹ ਵੀ ਡਿਨਰ ਸੈੱਟ ਆ।
ਇਹ ਚਾਰ ਕੁ ਹਜ਼ਾਰ ਤੱਕ ਦਿੰਦੀ ਆ ਦੀਦੀ ਮੈਂ।
ਠੀਕ ਹੈ, ਠੀਕ।
ਆਹ ਆਹ ਠੀਕ ਆ, ਤਿੰਨ।
ਆ ਲਓ ਦੀਦੀ।
ਬਾਕੀ ਜਿੰਨੀ ਵੀ ਤੁਸੀਂ ਜਾਣਕਾਰੀ ਲੈਣੀ ਆ ਭਾਂਡਿਆਂ ਬਾਰੇ, ਸਮਾਨ ਬਾਰੇ, ਤੇ ਦੀਦੀ ਜੀ ਦੇ ਚੈਨਲ ਤੇ ਸਾਰੀਆਂ ਵੀਡੀਓ ਦੇਖੋ ਤੇ ਤੁਹਾਨੂੰ ਪਤਾ ਲੱਗ ਜਾਏਗਾ।
ਇਹ ਕੜਾਈ ਦੇ ਨਾਲ ਢੱਕਣ ਵੀ ਆ ਤੇ ਕੜਾਈ ਵੀ ਠੀਕ।
ਹਾਂਜੀ, ਢੱਕਣ ਵਾਲੀ ਆ। ਹਾਂਜੀ,
ਜਿੱਦਾਂ ਦੇ ਅੱਜ ਕੱਲ ਫੈਮਲੀਆਂ ਚੱਲ ਰਹੀਆਂ, ਦੋ
ਠੀਕ ਹੈ ਜੀ, ਠੀਕ।
ਚੱਲ ਰਹੀਆਂ, ਹਾਂਜੀ।
ਦੋ ਜੀ, ਤਿੰਨ ਤਿੰਨ।
ਬਾਕੀ ਜਦੋਂ ਆਪਾਂ ਆਪਣੇ ਵਾਸਤੇ ਲੈਵਾਂਗੇ ਫਿਰ ਥੋੜੇ ਹੋਰ ਮਤਲਬ ਕਿ ਵੱਡੇ ਸਾਈਜ਼
ਹੂੰ।
ਅਸੀਂ ਵੀ ਮੁੜ ਕੇ ਆਪੋ ਆਪਣੇ ਘਰਾਂ 'ਚ ਸੈੱਟ ਹੋ ਜਾਣਾ, ਸਾਡੇ ਛੋਟੇ ਵੀ ਚੱਲ ਪਏ।
ਲੈ ਲਾਂਗੇ। ਹਾਂਜੀ, ਹਾਂ ਹਾਂ, ਛੋਟੇ, ਹਾਂ।
ਛੋਟੇ ਚੱਲ ਜਾਣੇ।
ਪਤਾ ਕੀ ਹੈ, ਫਿਰ ਇੰਨੀ ਵੱਡੀ ਛੋਟਾ ਸ- ਚੀਜ਼ ਥੋੜੀ ਬਣਾਉਣੀ ਹੋਵੇ।
ਪਰ ਇਹ ਹੈ ਨਾ
ਹਾਂਜੀ।
ਹਾਂ,
ਕਿ ਸਾਡੀ ਪ੍ਰੀਤ ਨੂੰ ਪੁੱਛਦੇ ਹੋ ਵੀ ਆਪਾਂ ਆਪਣੇ ਘਰੀ ਸੈੱਟ ਹੋਣਾ, ਉਹਨਾਂ ਭਾਂਡੇ ਵੀ ਛੋਟੇ ਲੈ ਆਈਏ ਲੈ।
ਆਹੋ, ਮੁੜ ਕੇ ਇਹ ਆਖੇ ਮੈਂ ਤੇ ਇੱਥੇ ਹੀ ਖਾਣਾ ਪੀਣਾ।
ਸੱਚੀ ਗੱਲ ਆ। ਹਾਂ,
ਚਲੋ ਜੀ, ਇਹ ਤੇ ਹੋ ਗਿਆ ਆਪਣਾ ਇਹ ਵਾਲਾ ਕੰਬੋ ਸੈੱਟ ਤੇ ਇੱਧਰ ਆ ਦੀਦੀ ਦਾ ਡਿਨਰ ਸੈੱਟ।
ਨੀਚੇ ਚਾਦਰਾਂ
ਇੱਧਰ ਦੀਦੀ ਜੀ ਨੇ ਉਹਨਾਂ ਵਾਸਤੇ ਸੇਵਾ ਭੇਜੀ ਸੀ ਤੇ ਇਹ ਡਿਨਰ ਸੈੱਟ ਆ। ਡਿਨਰ ਸੈੱਟ ਦੇ ਵਿੱਚ ਚਮਚੇ ਆ, ਛੋਟੀਆਂ ਬਾਉਲਸ ਆ, ਵੱਡੀਆਂ ਨੇ, ਗਲਾਸ ਆ, ਜੱਗ ਵਾ
ਇਹ ਸਟੀਲ ਦਾ ਆ।
ਹਾਂਜੀ, ਸਾਰਾ ਪੀ ਐਨ ਬੀ ਦਾ।
ਤੇ ਪਲੇਟਾਂ ਆ, ਤਿੰਨ ਡੂੰਘੇ ਆ ਤੇ ਇੱਕ ਟਰੇ ਆ ਵੱਡੀ ਤੇ
ਬਾਕੀ ਵੇਖੋ ਕਿ
ਇਕਵੰਜਾ ਭਾਂਡੇ ਆ ਇਹਦੇ ਚ ਟੋਟਲ।
ਇਹ ਚ ਇਕਵੰਜਾ ਵਾ।
ਹਾਂਜੀ, ਠੀਕ ਆ।
ਤੇ ਇਹ ਸਾਰਾ ਜਿਹੜਾ ਸੈੱਟ ਵਾ, ਇਹ ਸਟੀਲ ਦਾ ਸੈੱਟ ਵਾ ਤੇ ਸਾਰਾ ਚਲੋ ਪੈਕ ਹੋਇਆ ਵਾ।
ਹੂੰ। ਇਹ ਵੀ ਆਪਾਂ ਉੱਥੇ ਪਹੁੰਚਾ ਦਾਂਗੇ।
ਹਾਂਜੀ ਹਾਂਜੀ, ਆਖੋ ਸਟੀਲ ਦਾ ਸੈੱਟ ਆ।
ਫਿਰ ਕਰ ਲੈਂਗੇ ਹਨਾ ਸ਼ਾਮੀ ਤੱਕ।
ਹਾਂਜੀ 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 ਹਾਂਜੀ।
ਤੇ ਚਲੋ ਕੋਈ ਨਹੀਂ, ਇਹਨੂੰ ਇੱਦਾਂ ਹੀ ਰਹਿਣ ਦਿਓ ਹਨਾ।
ਠੀਕ ਹੈ।
ਤੇ ਇਹ ਸਟੀਲ ਦਾ ਆ।
ਤੇ ਬਾਕੀ ਹੁਣ ਵਾਰੀਆਂ ਇਹਦੇ 'ਚ ਮੈਂ ਤੇ ਨਹੀਂ ਰਜਾਈ ਤੇ ਕੰਬਲ ਵਾ।
ਹੁਣ ਬਾਕੀ ਦੀਦੀ ਹੁਣਾਂ ਨੇ ਇੱਧਰ ਇਹਦੇ ਵਿੱਚ
ਦੋ ਰਜਾਈ, ਕੰਬਲ, ਚਾਦਰਾਂ ਅ, ਤੇ ਦੋ ਕੰਬਲ ਹੈ, ਇੱਕ ਰਜਾਈ ਸੈੱਟ ਆ ਵਧੀਆ, ਤੇ ਹੋਰ ਵੀ ਅਲੱਗ ਤੋਂ ਬੈੱਡ ਸ਼ੀਟਾਂ ਗਰਮ।
ਠੀਕ ਆ, ਠੀਕ ਆ।
ਹਾਂਜੀ
ਜਿੱਦਾਂ ਦੀਆਂ ਸਾਨੂੰ ਪਹਿਲਾਂ ਇੱਥੇ ਲਿਆ ਲੈ ਕੇ ਆਏ ਇਵੇਂ ਦੀਆਂ ਵਾ, ਵੱਡਾ ਸਾਈਜ਼ ਹੈ ਤੇ ਇੱਕ ਰਜਾਈ ਇਹਦੇ ਵਿੱਚ।
ਹਾਂਜੀ, ਉਸ ਤੋਂ ਵੱਡੇ ਸਾਈਜ਼ ਆ। ਹਾਂਜੀ ਹਾਂਜੀ।
ਤੇ ਬਾਕੀ ਕਿਸੇ ਵੀ ਭੈਣ ਭਰਾ ਨੇ ਕੋਈ ਵੀ ਬਾਹਰ ਬੈਠਿਆ ਇੱਥੇ ਕਿਤੇ ਵੀ ਸਮਾਨ ਭੇ- ਆਪਣਾ ਮੰਗਵਾਉਣਾ ਹੋਵੇ।
ਜੇ ਤੁਸੀਂ ਖੋਲਣਾ ਤੇ ਖੋਲ ਲਓ।
ਚਲੋ ਦੋ ਮਿੰਟ ਲੱਗਣਗੇ, ਫਿਰ ਖੋਲ ਕੇ ਦੇਖ ਲੈਂਦੇ ਆ।
ਚਲੋ, ਮੈਂ ਕਿਹਾ ਫਿਰ ਇੱਥੇ ਅਸੀਂ ਵੀ ਜਾਣਾ ਜਦੋਂ ਫਿਰ ਖਿਲਾਰਾ ਨਾ।
ਚਲੋ ਵੇਖ ਲਓ ਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ। ਧਿਆਨ ਨਾਲ, ਧਿਆਨ ਨਾਲ।
ਯਾਰ ਇਹਦੇ ਨਾਲ ਨਹੀਂ ਖੁੱਲਣਾ ਇਹ ਕੈਂਚੀ। ਚਲੋ
ਲਓ ਜੀ, ਪਾਰਸਲ ਲਿਆ ਖੋਲ, ਸਾਹ ਸਾਈ ਹੋ ਗਏ ਹੈਂ।
ਜੋਰ ਉਹ ਵੀ ਫੜੋ।
ਪ੍ਰੈਸ ਕੀਤੇ ਹੋਏ ਆ।
ਏਦਾਂ ਹੀ ਰਹਿਣ ਦਿਓ ਹਨਾ ਇਹਨਾਂ ਨੂੰ।
ਜ਼ੋਰ ਬੜਾ ਲੱਗਾ ਨਾ।
ਆ ਰਜਾਈ ਆ,
ਹਾਂ,
ਅੱਛਾ, ਆਹ ਰਜਾਈ ਆ
ਆ ਕੰਬਲ ਆ,
ਇਹ ਕੰਬਲ ਹੈ, ਇਹ ਦੋ।
ਤੇ ਆਹ ਦੋ ਕੰਬਲ ਆ ਹਨਾ।
ਦੋ ਆ
ਹਾਂਜੀ, ਉਹ ਰਜਾਈ ਹੈ।
ਹਾਂਜੀ, ਇਹ ਦੋ
ਹਾਂਜੀ, ਦੋ ਕੰਬਲ ਹੈ।
ਇੱਕੋ ਰੰਗ ਦੇ।
ਕੰਬਲ ਆ।
ਨਹੀਂ ਲੱਗ, ਉਹ ਕੈਮਲ ਕਲਰ ਹੈ, ਇਹ ਉਹ ਜਿਵੇਂ ਜਾਮਨੀ ਜਿਹਾ ਰੰਗ, ਫਿੱਕਾ ਜਾਮਨੀ।
ਠੀਕ ਆ ਠੀਕ ਆ। ਹਾਂ
ਤੇ ਆਹ ਕੀ ਹੈ ਗਾੜੀ ਆਪਣਾ?
ਇਹ ਬੈੱਡ ਸ਼ੀਟਾਂ ਆ
thank
ਇਹ ਬੈੱਡ ਸ਼ੀਟਾਂ ਆ।
ਗਰਮ। ਹਾਂਜੀ, ਇਹ ਬੈੱਡ ਸ਼ੀਟਾਂ,
ਹਾਂਜੀ ਹਾਂਜੀ
ਇਹ
ਹਾਂ, ਵੱਖਰੇ ਵੱਖਰੇ
ਤੇ ਸਮਾਨ ਆਪਾਂ ਫੇਰ ਵਾਰ-ਵਾਰ ਇੱਕੋ ਗੱਲ ਹੀ ਕਰੀ ਜਾਣ ਡੇ ਆ ਕਿ
ਬੈੱਡ ਸ਼ੀਟਾਂ ਆ। ਚਲੋ।
ਬਹੁਤ।
ਸਮਾਨ ਬਹੁਤ ਜ਼ਿਆਦਾ ਵਧੀਆ ਵਾ ਤੇ ਜ਼ਰੂਰ ਆਰਡਰ ਕਰਿਓ, ਤੇ ਤਾਂ ਕਿ ਚਲੋ ਤੁਹਾਡੇ ਤੱਕ ਵੀ ਸਮਾਨ ਵਧੀਆ ਤੋਂ ਵਧੀਆ ਪਹੁੰਚੇ ਤੇ ਆਪਣਾ ਇੱਧਰ ਦੀਦੀ ਹੁਣਾਂ ਦੀ ਵੀ ਪੂਰੀ ਦੀ ਪੂਰੀ ਹੈਲਪ ਹੋਵੇ।
ਬਾਕੀ ਆ ਜਦੋਂ ਆਪਾਂ ਉੱਥੇ ਸਮਾਨ ਪਹੁੰਚਾਇਆ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿਣਾ, ਕਿਉਂਕਿ ਕਈ ਵਾਰ ਹਾਲਾਤ ਇਦਾਂ ਦੇ ਹੁੰਦੇ ਕਿ ਬੰਦਾ ਉਹੋ ਜਿਹੀਆਂ ਚੀਜ਼ਾਂ ਸੋਚਦਾ ਨਹੀਂ ਕਿ ਅਸੀਂ ਇੱਦਾਂ ਦੀਆਂ ਕਦੀ ਜ਼ਿੰਦਗੀ 'ਚ ਚੀਜ਼ਾਂ ਲਵਾਂਗੇ, ਕਿ
ਹਾਂ
ਹੂੰ
ਅਸੀਂ ਇੱਦਾਂ ਆਪ ਖਰੀਦਾਂਗੇ। ਤੇ ਚਲੋ ਉਹ ਉਹਦੀ ਕਿਸਮਤ ਆ, ਜਿੰਨਾ ਭੈਣ ਭਰਾਵਾਂ ਨੇ ਸਾਥ ਦੇ ਨਾਲ ਉਹਦੇ ਲਈ ਭੇਜਿਆ ਕੁਛ ਨਾ ਕੁਛ, ਤੇ
ਹਾਂਜੀ,
ਸਮਾਨ ਭੇਜਿਆ।
ਗਾੜੀ ਦੀਦੀ ਦੀ ਵਧੀਆ ਆ ਸੋਚ, ਜਿਨ੍ਹਾਂ ਨੇ ਬਹੁਤ ਵਧੀਆ ਸਮਾਨ ਖਰੀਦਿਆ। ਇਹ ਨਹੀਂ ਕਿ ਕੁਛ ਐਵੇਂ ਇੱਦਾਂ ਉੱਦਾਂ ਇਕੱਠਾ ਕਰਕੇ ਤੇ
ਦੂਜੀ ਗੱਲ ਇਹ ਕਿ ਚਲੋ ਕਿੰਨੇ ਸੱਚ ਹੀ ਕਿਹਾ ਕਿ ਧੀਆਂ ਨੂੰ ਮਹਾਰਾਜ ਆਪ ਦਿੰਦਾ ਆ, ਆਪੇ ਦਿੰਦਾ ਵਾ ਹਨਾ।
ਆਪੇ ਦਿੰਦਾ ਹੈ। ਹਾਂਜੀ, ਆਪੇ ਦਿੰਦਾ ਹੈ ਉਹ।
ਕਿ ਤਰੀਕੇ ਬਹਾਨਾ ਬਹਾਨਾ ਸੀ ਤੇ ਚਲੋ ਹੜ੍ਹ ਆਏ, ਚਲੋ ਉਹ ਤੇ ਬਹੁਤ ਨੁਕਸਾਨ ਹੋਇਆ ਭੈਣ ਭਰਾਵਾਂ ਦਾ, ਚਲੋ ਦੁੱਖ ਹੋਇਆ, ਉਹ ਨੁਕਸਾਨ ਆਪਾਂ ਪੂਰਾ ਵੀ ਨਹੀਂ ਕਰ ਸਕਦੇ।
ਹਾਂਜੀ ਹਾਂ, ਬਹੁਤ ਨੁਕਸਾਨ ਹੋਇਆ। ਹਾਂਜੀ, ਜ਼ਿਆਦਾ ਦੁੱਖ ਨਾ ਪੂਰਾ ਨਹੀਂ ਕਰ ਸਕਦੇ।
ਤੇ ਚਲੋ ਇੱਕ ਦੂਜੇ ਦਾ ਸਾਥ ਆ ਜਿਹੜਾ ਅਸੀਂ ਦੇ ਸਕਦੇ ਆ।
ਹਾਂਜੀ, ਸਾਥ ਹੈ। ਹਾਂਜੀ ਹਾਂ,
ਤੇ ਚਲੋ ਹੁਣ ਕੁੜੀ ਦਾ ਉਹ ਕਾਰਜ ਮਹਾਰਾਜ ਕਰਨ ਪੂਰਾ ਵਧੀਆ ਰਾਸ ਹੋਵੇ।
ਹਾਂਜੀ, ਕਿਤੇ ਮੈਂ ਤਾਂ ਕਹਿੰਦੀ ਹਾਂ ਹੋਰ ਕਿਤੇ ਵੀ ਵਿਚਾਰੀ ਦੇ ਕਰਮਾਂ 'ਚ ਹੋਇਆ ਤਾਂ ਕਿਤੇ ਹੋਰੋਂ ਤੋਂ ਵੀ ਉਹਨੂੰ ਸੇਵਾ ਜ਼ਰੂਰ ਮਿਲੇਗੀ। ਕਰਮ ਕਰਾਂਗੇ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਆ ਗਿਆ ਨਗਰ ਕੀਰਤਨ। ਆਪਾਂ ਹਜੇ ਵੀਰ ਜੀ ਹੋਰਾਂ ਕੋਲ ਹੀ ਹੈ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਨਗਰ ਕੀਰਤਨ ਬਹੁਤ ਪੰਜ ਪਿਆਰਿਆਂ ਦਾ। ਸਾਰੇ ਜਾਣੇ ਤੁਸੀਂ ਵੀ ਨਗਰ ਕੀਰਤਨ ਨੂੰ ਨ- ਨਮਸਤਕ ਹੋਵੋ, ਸਾਰੇ ਜਿੰਨੇ ਵੀ ਭੈਣ ਭਰਾ ਜਿੱਥੇ ਤੱਕ ਵੀ ਬਲੌਗ ਵੇਖਦੇ ਆ। ਇਹ ਪ੍ਰੀਤੀ ਦੀਦੀ ਹੈ, ਉਧਰ ਵਿੱਕੀ ਵੀਰ ਜੀ, ਕਵਲ ਵੀਰ ਜੀ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਕੋਈ ਪ੍ਰਮਾਤਮਾ ਨਗਰ ਕੀਰਤਨ ਨਿਕਲਦਾ ਹੈ ਕਿਤੇ, ਪ੍ਰਮਾਤਮਾ ਦੀ ਜੈ ਸੱਚੇ ਪਾਤਸ਼ਾਹ ਹੈ ਵਾਹਿਗੁਰੂ ਤੇ ਮੇਰੇ ਮਾਲਕਾ ਮਹਾਰਾਜ ਜੀ ਦੀ ਸਵਾਰੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਓ, ਬਹੁਤ ਸੋਹਣੀ ਪਾਲਕੀ ਸਜਾ ਰੱਖੀ ਹੈ ਮਾਲਕ ਸੱਚੇ ਪਾਤਸ਼ਾਹ।
ਅੰਦਰ ਨਹੀਂ ਕਿਤੇ।
ਕਰਨ ਵੇਖਿਆ?
ਬਸ।
ਹਾਂਜੀ।
ਮਨਪ੍ਰੀਤ ਨੂੰ ਬੁਲਾਓ, ਮਨਪ੍ਰੀਤ ਘਰ ਗਿਆ ਨਾ।
ਮਹਾਰਾਜ ਸਾਹਿਬ ਦੀ ਪਾਲਕੀ, ਗੁਰੂ ਸਾਹਿਬ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ।
ਔਰ ਸਾਡੇ ਵੀਰ ਜੀ ਸੌ ਲੱਖ ਕਮਰਾ ਅਰਦਾਸਾਂ ਬੇਨਤੀਆਂ ਕਰਾਉਂਦੇ ਨੇ ਗੁਰੂ ਨਾਨਕ ਪਾਤਸ਼ਾਹ ਜਿਸ ਭਾਵਨਾ ਨਾਲ ਕਰਾਈ ਅਰਦਾਸ ਉਹਨਾਂ ਦੀ ਕਰਦੇ ਪੂਰੀ ਆਸ ਗੁਰੂ ਨਾਨਕ ਪਾਤਸ਼ਾਹ ਜੀ। ਔਰ ਸਾਡੇ ਵੀਰ ਜੀ ਸੌ ਲੱਖ ਕਮਰਾ ਅਰਦਾਸਾਂ ਬੇਨਤੀਆਂ ਆਈਆਂ ਗੁਰੂ ਨਾਨਕ ਪਾਤਸ਼ਾਹ ਜੀ।